ਇਹ ਕਹਿ ਰਹੇ ਨੇ ਕਿ ਅਸੀਂ ਯਕੀਨ ਕਰੀਏ ਤਾਂ ਕਰੀਏ ਕਿਸ ਕਿਸ ਤੇ? ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਇਹ ਕਹਿ ਕੇ ਆਈ ਕਿ ਅਸੀਂ ਆਮ ਲੋਕਾਂ ਲਈ ਜਿਹੜੀ ਹੈ ਸੱਤਾ ਰਾਜਨੀਤੀ ਦੇ ਵਿੱਚ ਆਏ ਹਾਂ, ਅਸੀਂ ਕਿਵੇਂ ਕਿਸੇ ਤੇ ਯਕੀਨ ਕਰੀਏ?
ਬਿਲਕੁਲ, ਇੱਕ ਸਵਾਲ ਪਹਿਲਾਂ ਜਵਾਬ ਵੀ ਦਿੱਤਾ ਸੀ ਕਿ ਕਰਜ਼ੇ ਦੇ ਵਿੱਚ ਇਸ ਵਕਤ ਪੰਜਾਬ ਡੁੱਬਿਆ ਹੋਇਆ ਹੈ, ਤਾਂ ਮੈਨੀਫੈਸਟੋ ਦੇ ਵਿੱਚ ਕਾਂਗਰਸ ਨੇ ਇਸ ਵਾਰ ਕਿਹਾ ਹੈ ਕਿ ਕਰਜ਼ਾ ਮੁਕਤ ਅਸੀਂ ਕਿਸਾਨ ਕਰਾਂਗੇ। ਆਖਿਰਕਾਰ ਇਹੋ ਜਿਹੀ ਸਥਿਤੀ ਦੇ ਵਿੱਚ ਕਰਜ਼ਾ ਕਿਸ ਤਰ੍ਹਾਂ ਨਾਲ ਮੁਕਤ ਕਰੇਗਾ ਕਿਸਾਨ? ਕਾਂਗਰਸ ਦੇ ਵੀ, ਮਾਫ ਕਰਨਾ, ਸਾਡੇ ਨਾਲ ਕਈ ਕੈਂਡੀਡੇਟ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਮੈਨੀਫੈਸਟੋ ਦੇ ਵਿੱਚ ਤਾਂ ਦਾਅਵਾ ਕਰ ਦਿੱਤਾ ਹੈ ਤੁਸੀਂ ਕਿ ਕਰਜ਼ਾ ਮੁਕਤ ਕਿਸਾਨ ਕਰਾਂਗੇ। ਇੱਕ ਵਾਰੀ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਇਹ ਸੇਮ ਦਾਅਵਾ ਪੇਸ਼ ਕੀਤਾ ਗਿਆ ਸੀਗਾ ਕਿ ਕਰਜ਼ਾ ਮੁਕਤ ਕਿਸਾਨ ਹੋ ਜਾਵੇਗਾ। ਕੀ ਵਾਕਈ ਪੋਸਿਬਿਲਿਟੀ ਹੈ ਇਸ ਚੀਜ਼ ਦੀ?
ਇਸ ਤਰ੍ਹਾਂ ਬ੍ਰਦਰ, ਜੋ ਅੱਜ ਵੀ ਆਪਾਂ ਏਮਸ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਆਪਾਂ ਕਿਸੇ ਦੇ ਨਾਮ ਨਾਲ ਜੋੜ ਕੇ ਕਹਿੰਦੇ ਆ ਵੀ ਸੋ ਐਂਡ ਸੋ ਪਰਸਨ ਨੇ ਕਰਤਾ। ਇਹ ਸਭ ਕੁਝ ਸਾਡੇ ਟੈਕਸਿਸ ਦੀ ਬਦੌਲਤ ਹੈ। ਡਾਕਟਰ ਮਨਮੋਹਨ ਸਿੰਘ ਜੀ ਨੇ ਜਿਹੜੀਆਂ ਪਾਲਿਸੀਜ਼ ਲਗਾਈਆਂ, ਜੋ ਸਿਸਟਮ ਚਲਾਇਆ, ਦੇਖੋ, ਆਧਾਰ ਕਾਰਡ ਲਗਾਇਆ, ਉਦੋਂ ਬੜਾ ਵਿਰੋਧ ਹੋਇਆ। ਫਿਰ ਵੈਟ ਲਗਾਇਆ, ਇਹੀ ਮੋਦੀ ਸਾਹਿਬ ਤੇ ਸਾਰੀ ਟੀਮ ਨੇ ਵਿਰੋਧ ਕੀਤਾ। ਪਰ ਅਗਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਦੁਨੀਆ ਸਲਾਮ ਕਰਦੀ ਸੀ, ਉਹਨਾਂ ਦੀਆਂ ਪਾਲਿਸੀਜ਼ ਕਰਕੇ ਜਦੋਂ ਰਿਸੈਸ਼ਨ ਆਇਆ ਤਾਂ ਸਾਡਾ ਦੇਸ਼ ਬਚਿਆ ਰਿਹਾ। ਇਸੇ ਤਰ੍ਹਾਂ ਦੀਆਂ ਹੋਰ ਜਦੋਂ ਇੱਕ ਵਿਜ਼ਨ ਹੋਵੇ ਨਾ, ਜੇ ਅਗਰ ਕਾਂਗਰਸ ਪਾਰਟੀ ਨੇ ਆਲ ਇੰਡੀਆ ਦੇ ਵਿੱਚ ਰਾਹੁਲ ਗਾਂਧੀ ਨੇ ਪੈਦਲ ਚੱਲ ਕੇ ਲੋਕਾਂ ਦੇ ਵਿਊਜ਼ ਲਏ, ਕਿਸਾਨਾਂ ਦੀ, ਫਾਰਮਰਸ ਦੇ ਹਾਲਾਤ ਦੇਖੇ, ਉਹਨਾਂ ਨੇ ਲੋਕਾਂ ਦੀ ਐਡਵਾਈਸ ਦੇ ਨਾਲ ਹੀ ਬਹੁਤ ਅੱਛੇ ਫਾਈਨੈਂਸ਼ੀਅਲ ਐਕਸਪਰਟਸ ਨੇ ਕਾਂਗਰਸ ਪਾਰਟੀ ਕੋਲ। ਕਦੀ ਵੀ ਹਵਾ ਦੇ ਵਿੱਚ ਗੱਲ ਕਾਂਗਰਸ ਨਹੀਂ ਕਰਦੀ।
ਪਰ ਸਥਿਤੀ ਨੂੰ ਕਿਸ ਤਰ੍ਹਾਂ ਨਾਲ ਨਿਪਟੋਗੇ, ਕਿਉਂਕਿ ਆਰਥਿਕ ਸਥਿਤੀ ਤਾਂ ਪਹਿਲੇ ਹੀ ਕਮਜ਼ੋਰ ਹੈ ਦੇਸ਼ ਦੀ?
ਤੁਹਾਡਾ ਜਿਹੜਾ ਤੁਹਾਡਾ ਤੁਹਾਡਾ ਕੁਐਸਚਨ ਦਾ ਮੈਂ ਜਵਾਬ ਇਹ ਦਿੰਦਾ। ਭੈਣ ਜੀ ਨੇ ਇੱਕ ਗੱਲ ਇੱਥੇ ਲੋਕਾਂ ਨੇ ਸ਼ੁਰੂ ਕੀਤੀ ਸੀ ਨਸ਼ੇ ਦੀ। ਮੈਂ ਬਾਨਵੇਂ ਤੋਂ ਇੱਕ ਐਨਜੀਓ ਦੇ ਜ਼ਰੀਏ, ਬੇਸ਼ੱਕ ਇੱਥੇ ਮੈਂ ਕਾਂਗਰਸ ਦਾ ਨੁਮਾਇੰਦਾ, ਅਬਵ ਅੱਠ ਸੌ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਐਡਮਿਟ ਵੀ ਕਰਾਇਆ, ਟ੍ਰੀਟਮੈਂਟ ਕਰਾਇਆ। ਭਾਸ਼ਣ ਦੇਣਾ ਤੇ ਉਸ ਫੀਲਡ 'ਚ ਕੰਮ ਕਰਨ ਦੇ ਐਕਸਪੀਰੀਅੰਸ ਕਾਫੀ ਫਰਕ ਹੁੰਦਾ ਹੈ। ਸਿਰਫ ਬੇਰੁਜ਼ਗਾਰੀ, ਬੇਰੁਜ਼ਗਾਰੀ ਇਹੀ ਇੱਕ ਮੇਜਰ ਰੀਜ਼ਨ ਹੈ ਨਸ਼ੇ ਦਾ। ਪੰਜਾਬ ਦੇ ਅੰਦਰ ਬਾਰਡਰ ਪਾਰ ਤੋਂ ਸਾਡੇ ਦੇਸ਼ ਦੇ ਵਿੱਚ ਨਸ਼ਾ ਸਪਲਾਈ ਹੋ ਰਿਹਾ ਹੈ। ਸੈਂਟਰ ਗਵਰਨਮੈਂਟ ਵੀ ਕਾਫੀ ਐਫਰਟਸ ਦੇ ਬਾਵਜੂਦ ਵੀ ਅਸੀਂ ਫੇਲ ਹੋ ਰਹੇ ਹਾਂ। ਇਸ ਦੇ ਬਾਰੇ ਇੱਕ ਪ੍ਰੋਪਰ ਪਾਲਿਸੀ, ਸਾਰੇ ਦੇ ਸਾਰੇ ਜਿੰਨੇ ਵੀ ਮੇਨ ਪਾਰਟੀਆਂ ਹੈ ਇਸ ਤੇ ਇੱਕ ਮਤ ਹੋਣ। ਇੱਕ ਦੂਸਰੇ ਤੇ ਦੂਸ਼ਣਬਾਜ਼ੀ ਕਰਨ ਨਾਲ ਸਮੱਸਿਆ ਦਾ ਹੱਲ ਨਹੀਂ ਹੋਣਾ। ਨਸ਼ਾ ਖਤਮ ਰੁਜ਼ਗਾਰ ਦੇ ਨਾਲ ਹੀ ਹੋਏਗਾ।
ਕਾਰਨ ਕੀ ਮੰਨਦੇ ਹੋ ਫਿਰ ਇਸ ਤੋਂ? ਸਭ ਤੋਂ ਜ਼ਿਆਦਾ ਕਾਰਨ ਕੀ ਮੰਨ ਰਹੇ ਹੋ?
ਫਰਸਟ੍ਰੇਸ਼ਨ ਹੈ ਜੀ, ਫਰਸਟ੍ਰੇਸ਼ਨ ਹੈ। ਇੱਕ ਵਿਅਕਤੀ ਜਦੋਂ ਇੱਕ ਡਿਗਰੀ ਹੱਥ ਦੇ ਵਿੱਚ ਹੁੰਦੀ ਹੈ, ਪਹਿਲਾਂ ਤਾਂ ਐਜੂਕੇਸ਼ਨ ਸਿਸਟਮ ਸਾਡਾ ਇੰਨਾ ਬੇਕਾਰ ਹੈ ਕਿ ਉਹ ਸਕਿਲਡ ਨਹੀਂ ਬਣ ਪਾਉਂਦਾ। ਫਿਰ ਦੂਸਰਾ, ਜਦੋਂ ਜੌਬ ਤੇ ਜਾਂਦਾ ਉਹਦਾ ਸ਼ੋਸ਼ਣ ਹੁੰਦਾ ਹੈ। ਤਾਂ ਤੁਸੀਂ ਅਗਰ ਇਸ ਦੇ ਉੱਤੇ ਦੇਖੋਗੇ, ਸਭ ਤੋਂ ਜ਼ਿਆਦਾ ਇੱਕ ਤਾਂ ਨੌਜਵਾਨਾਂ ਦਾ ਤੇ ਇੱਕ ਐਸਸੀ ਕੈਟਾਗਰੀ ਨਾਲ ਜੁੜੇ ਹੋਏ ਲੋਕਾਂ ਦਾ। ਮੰਚ ਤੋਂ ਸਾਰੀਆਂ ਪਾਰਟੀਆਂ ਸਭ ਤੋਂ ਵੱਧ ਗੱਲ ਉਹਨਾਂ ਦੀਆਂ ਕਰਨਗੀਆਂ, ਪਰ ਨੀਚੇ ਜ਼ਮੀਨ ਦੇ ਉੱਤੇ ਹਾਲਾਤ ਸਾਡੇ ਨਹੀਂ ਸੁਧਰ ਰਹੇ। ਔਰ ਮੈਨੂੰ ਯਾਦ ਹੈ, ਰਾਹੁਲ ਗਾਂਧੀ ਨੇ ਸ਼ੁਰੂਆਤ 'ਚ ਇੱਕ ਕਿਹਾ ਸੀ ਕਿ ਇਸ ਦੇਸ਼ ਦੇ ਅੰਦਰ ਵੀ ਦੋ ਸਮਾਜ ਜੀ ਰਹੇ ਹੈ। ਇੱਕ ਸਮਾਜ ਐਸਾ ਜਿਹਦੇ ਕੋਲੇ ਜੋ ਧਨ ਹੈ ਉਹ ਇਕੱਠਾ ਹੁੰਦਾ ਜਾ ਰਿਹਾ ਹੈ ਤੇ ਇੱਕ ਸਮਾਜ ਐਸਾ ਜਿਹੜਾ ਸਿਰਫ ਸਾਹ ਲੈ ਰਿਹਾ, ਸਿਰਫ ਜੀ ਰਿਹਾ, ਉਹਨੂੰ ਕੋਈ ਮਾਰਗ ਨਹੀਂ ਦਿਖ ਰਿਹਾ। ਇਹਦੇ ਲਈ ਸਾਰਿਆਂ ਨੂੰ ਕੰਮ ਕਰਨਾ ਪਏਗਾ। ਔਰ ਇਹ ਨਹੀਂ ਹੈ ਲੋਕਾਂ ਦੇ ਟੈਕਸਿਸ ਦੇ ਵਿੱਚੋਂ ਕੋਈ ਵੀ ਸਰਕਾਰ ਆਈ ਹੈ, ਪੰਦਰਾਂ ਤੋਂ ਲੈ ਕੇ ਬਾਈ ਪਰਸੈਂਟ ਤੱਕ ਸਾਡਾ ਜਿਹੜਾ ਪੈਸਾ ਉਹ ਗ੍ਰੈਬ ਹੋ ਜਾਂਦਾ ਹੈ, ਉਹ ਚਲਾ ਜਾਂਦਾ ਹੈ ਰਿਸ਼ਵਤਖੋਰੀ 'ਚ।